ਪਰਮੀਤ, ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਤੇ ਪਹਿਲੇ ਵੀ ਸਮਝਾਈ ਸੀ, ਠੀਕ ਹੈ?
ਹਾਂਜੀ।
ਤੁਸੀਂ ਜਿੱਦਣ ਤੁਹਾਡੀ ਵਾਰੀ ਹੈ ਨਾ, ਜੋਤ ਨੂੰ ਤੁਸੀਂ ਕੰਮ ਨਹੀਂ ਕਰਨ ਦੇਣਾ।
ਠੀਕ।
ਆਏਗੀ ਨਾ ਕਹਿਣ ਕਿ ਦੀਦੀ ਤੁਹਾਡੀ ਮਦਦ ਕਰਦਾ, ਤੇ ਤੁਸੀਂ ਕਹਿਣਾ ਨਹੀਂ ਕੋਈ ਗੱਲ ਨਹੀਂ ਜੋਤ ਤੂੰ ਬੈਠ, ਮੈਂ ਕਰ ਲੈਂਦੀ ਹਾਂ।
ਹਾਂਜੀ। ਠੀਕ ਠੀਕ ਆ।
ਤੇ ਜਿੱਦਣ ਜੋਤ ਦੀ ਵਾਰੀ ਆ, ਤੁਸੀਂ ਉਹਦੀ ਮਦਦ ਨਹੀਂ ਕਰਨੀ।
ਠੀਕ।
ਆਈ ਸਮਝ?
ਹਾਂਜੀ।
ਤੇ ਜੇ ਫਿਰ ਵੀ ਉਹ ਤੋਂ ਬਾਅਦ ਤੁਹਾਡੀ ਕੋਈ ਗੱਲ ਹੁੰਦੀ ਆ, ਫਿਰ ਮੈਨੂੰ ਦੱਸਿਓ।
ਚਲੋ ਤੁਹਾਡੀ ਗੱਲ ਠੀਕ ਆ। ਉਹ ਤਾਂ ਤੁਸੀਂ ਮੈਨੂੰ ਕਿਹਾ ਸੀ ਕਿ ਰਲ ਮਿਲ ਕੇ ਕੰਮ ਕਰ ਲਿਆ ਕਰੋ, ਮੈਂ ਤਾਂ ਤਾਂ ਚਲ ਗਈ ਉਹਨਾਂ ਰੋਟੀ ਪਕਾਉਣ। ਉਹ ਉੱਤੇ ਵੀ ਗਲਤ ਸਮਝਣ ਡਈ ਆ, ਕਹਿੰਦੇ ਤੁਸੀਂ ਚਾਲ ਚੱਲੀ ਆ ਕਿ ਮੇਰੇ ਨੰਬਰ ਬਣ ਜਾਣਗੇ। ਤੇ ਜੇ ਹੁਣ ਤੁਸੀਂ ਕਹਿੰਦੇ ਹੋ ਨਾ ਕਿ ਆਪਾਂ ਆਪਣੇ ਕੰਮ ਕਰਨੇ ਆ, ਤੇ ਕੋਈ ਗੱਲ ਨਹੀਂ, ਮੈਨੂੰ ਕੀ ਆ, ਮੈਂ ਆਪਣਾ ਕੰਮ ਕਰ ਲਿਆ ਕਰੂੰਗੀ, ਇਹ ਆਪਣਾ ਕੰਮ ਕਰ ਲਿਆ ਕਰੇ।
ਹੋਰ ਤੁਸੀਂ ਆਪੋ ਆਪਣਾ ਹੀ ਕੰਮ ਕਰੋ, ਠੀਕ ਆ? ਤੁਸੀਂ ਨਹੀਂ
ਰਹਿਣਾ ਵੀ ਇਦਾਂ ਹੀ ਠੀਕ ਆ। ਹੁਣ ਕਿਉਂਕਿ ਮੈਂ ਉਹਦੇ ਵੇਖ ਲਿਆ ਨਾ ਮੂੰਹ, ਉਹਨੇ ਖੁ- ਖੁਦ ਹੀ ਕਹਿ ਤਾ ਕਿ ਮੈਂ ਰਲ ਮਿਲ ਕੇ ਨਹੀਂ ਰਹਿਣਾ ਤੁਹਾਡੇ ਨਾਲ, ਤੁਸੀਂ ਜੋ ਮਰਜ਼ੀ ਸਮਝੀ ਜਾਓ।
ਹੂੰ। ਚੱਲ ਕੋਈ ਗੱਲ ਨਹੀਂ ਪਰਮੀਤ, ਹੁਣ ਆਪਾਂ ਪਹਿਲੇ ਹੋ ਕੇ ਆਈਏ ਹਨਾ, ਤੇ ਫਿਰ ਵੇਖੀ ਜਾਏਗੀ।
ਹਾਂਜੀ। ਚਲੋ ਫਿਰ।
ਹਾਂ, ਫਿਰ ਆ ਕੇ ਮੈਂ ਜੋਬਨ ਨੂੰ ਸਮਝਾਵਾਂਗਾ, ਆਪੇ ਉਹ ਕਰ ਲੇਗਾ, ਸਮਝਾ ਲੇਗਾ ਉਹਨਾਂ ਨੂੰ।
ਹਾਂਜੀ।
ਦੀਦੀ ਕਿੱਦਾਂ? ਦੀਦੀ ਠੀਕ ਨੇ?
ਪਰਮੀਤ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ।
ਹਾਂਜੀ। ਹੁਣ ਕੀ ਹੋਇਆ?
ਹੋਣਾ ਕੀ ਹੈ, ਤੈਨੂੰ ਨਹੀਂ ਪਤਾ? ਜੋ ਤੈਨੂੰ ਬੁਲਾਉਣ ਡਈ ਤੂੰ ਬੋਲੀ ਕਿਉਂ ਨਹੀਂ?
ਉਹਨੇ ਆਪੇ ਕਿਹਾ ਸੀ ਕਿ ਮੈਨੂੰ ਨਾ ਬੁਲਾਓ। ਉਹਨੇ ਆਪੇ ਕਿਹਾ ਸੀ ਕਿ ਮੈਨੂੰ ਨਾ ਬੁਲਾਓ। ਨਾਲੇ ਉਹ ਕਹਿੰਦੀ ਸੀ ਤੁਸੀਂ ਤਾਂ ਬਹਾਨਾ ਮਾਰ ਕੇ ਚੱਲੇ ਹੋ, ਫਿਰ ਮੈਂ ਕਿਉਂ ਦੱਸਾਂ ਵੀ ਠੀਕ ਆ ਕਿ ਨਹੀਂ ਠੀਕ ਆ।
ਪਰਮੀਤ, ਕਈ ਵਾਰੀ ਬੰਦਾ ਗੁੱਸੇ ਵਿੱਚ ਨਾ ਸੋਚਦਾ ਨਹੀਂ ਆ ਗੱਲ ਕਰਨ ਲੱਗਾ, ਤੇ ਕਈ ਕੁਝ ਬੋਲ ਛੱਡਦਾ ਆ।
ਜੇ ਮੈਂ ਅੱਜ ਨਾ ਨਾ ਬੋਲੂੰਗੀ, ਉਹਨੂੰ ਵੀ ਅਹਿਸਾਸ ਹੋਊਗਾ ਕਿ ਮੈਂ ਗਲਤ ਬੋਲਿਆ ਤਾਂ ਕਰਕੇ ਦੀਦੀ ਨਹੀਂ ਬੋਲੀ।
ਹੁਣ ਅਸੀਂ ਦੋਵੇਂ ਜਣੇ ਬਾਹਰੋਂ ਆਏ ਆ, ਅਗਲੀ ਨੇ ਤੈਨੂੰ ਬੁਲਾਇਆ ਤੇ ਤੂੰ ਬੋਲੀ ਨਹੀਂ, ਫਿਰ ਬਾਅਦ 'ਚ ਤੂੰ ਮੈਨੂੰ ਆ ਕੇ ਦੱਸਣਾ ਵਾ ਕਿ ਜੋਤ ਨੇ ਆਹ ਗੱਲ ਕੀਤੀ ਮੇਰੇ ਨੂੰ, ਉਹ ਮੇਰੇ ਨਾਲ ਗੁੱਸੇ ਹੋਈ।
ਤਾਂ ਹੀ ਤਾਂ ਬੁਲਾਉਣਾ ਬੰਦ ਕੀਤਾ ਕਿ ਕਸੂਰ ਕੱਢਾਂਗੇ ਹੀ ਨਾ, ਜੇ ਬੋਲਾਂਗੇ ਹੀ ਨਹੀਂ ਤਾਂ ਗੱਲ ਕਿੰਨੇ ਕਰਨੀ।
ਉਹ ਯਾਰ ਪਤਾ ਨਹੀਂ ਉਹ ਤੁਹਾਡੇ ਦਿਮਾਗ ਕਿਹੋ ਜਿਹੇ ਆ, ਤੂੜੀ ਭਰੀ ਦੀ ਆ, ਸਮਝ ਹੀ ਨਹੀਂ ਆਉਂਦੀ ਤੁਹਾਨੂੰ। ਜਦੋਂ ਮੈਂ ਸਵੇਰੇ ਜਾਣ ਲੱਗੇ ਵੀ ਤੁਹਾਨੂੰ ਸਮਝਾਇਆ ਵੀ ਪਰਮੀਤ ਨਿੱਕੀ ਨਿੱਕੀ ਗੱਲ ਜਿਹੜੀ ਆ ਇਹਨੂੰ ਨਾ ਨੋਟ ਕਰਿਆ ਕਰੋ, ਇਗਨੋਰ ਕਰ ਦਿਆ ਕਰੋ, ਪਰ ਤੁਸੀਂ ਮੰਨਦੀਆਂ? ਤੁਸੀਂ ਨਹੀਂ ਮੰਨਦੀਆਂ। ਤੁਸੀਂ ਇੱਕ ਦੂਜੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੀਆਂ ਰਹਿੰਦੀ ਹੋ, ਤੇ ਆ ਜਾ ਕੇ ਮੁੜ ਕੇ ਜੋਤ ਜਿਹੜੀ ਆ ਉਹਨੇ ਜੋਬਨ ਨੂੰ ਕਹਿ ਦੇਣਾ ਤੇ ਤੁਸੀਂ ਮੈਨੂੰ ਕਹਿ ਦੇਣਾ। ਅਸੀਂ ਫਿਰ ਤੁਰੇ ਰਹਿੰਦੇ ਇੱਕ ਦੂਜੇ ਵੱਲ, ਜੋਬਨ ਉਹਨੇ ਇਹ ਕਹਿ ਤਾ ਈ ਓ, ਉਹ ਮੈਨੂੰ ਕਹਿੰਦਾ ਵਾ ਭਾਜੀ ਉਹਨੇ ਇਹ ਕਹਿ ਤਾ ਈ ਓ। ਤੁਸੀਂ ਸਮਝਦੀਆਂ ਕਿਉਂ ਨਹੀਂ ਪਰਮੀਤ?
ਖਬਰਦਾਰ ਅੱਗੇ ਤੋਂ ਜੇ ਵੀ ਗੱਲ ਹੁੰਦੀ ਆ ਨਾ ਨਿੱਕੀ ਨਿੱਕੀ ਮੋਟੀ, ਆਪ ਨਿਬੇੜਿਆ ਕਰੋ, ਸਾਡੇ ਤੱਕ ਨਹੀਂ ਗੱਲ ਕੋਈ ਵੀ ਆਣੀ ਚਾਹੀਦੀ।
ਕੋਈ ਗੱਲ ਨਹੀਂ, ਅਸੀਂ ਨੀ ਤੁਹਾਨੂੰ ਕੁਛ ਵੀ ਦੱਸਦੇ, ਠੀਕ ਹੈ ਨਾ? ਟੈਨਸ਼ਨ ਨਾ ਲਓ। ਜੇ ਮੈਂ ਉਹਨੂੰ ਹੁਣ ਨਹੀਂ ਨਾ ਬੁਲਾਇਆ ਤਾਂ ਮੈਨੂੰ ਵੀ ਗੁੱਸਾ ਸੀ, ਤਾਂ ਆਪੇ ਠਹਿਰ ਕੇ ਉਹਨੇ ਬੁਲਾ ਲੈਣਾ ਵਾ।
ਪਰਮੀਤ, ਅੱਜ ਮੈਂ ਆਪਣੀ ਅੱਖੀਂ ਵੇਖ ਲਿਆ ਵਾ, ਠੀਕ ਆ? ਤੁਹਾਡੇ ਜਿਹੜੇ ਕੰਮ ਹੈ ਨਾ, ਮੈਨੂੰ ਨਹੀਂ ਚੰਗੇ ਲੱਗਦੇ।
ਤੁਹਾਨੂੰ ਮੈਂ ਕਿੱਥੇ ਚੰਗੀ ਲੱਗਣੀ ਆ? ਜੋ ਤੁਹਾਨੂੰ ਕੋਈ ਕਹਿ ਦਿੰਦਾ ਤੁਸੀਂ ਉਹੀ ਸੱਚ ਮੰਨ ਲੈਂਦੇ ਹੋ।
ਉਹ ਮੈਨੂੰ ਕਿੰਨੇ ਕਹਿ ਤਾ?
ਹੁਣ ਮੈਂ
ਮੈਂ ਤੇ ਅੱਖੀਂ ਵੇਖਿਆ। ਹੁਣ ਜੋਤ ਨੇ ਤੈਨੂੰ ਬੁਲਾਇਆ, ਤੂੰ ਬੋਲੀ ਨਹੀਂ।
ਤੇ ਜਦੋਂ ਉਹਨੇ ਇੰਨੇ ਵੱਧ ਘੱਟ ਮੈਨੂੰ ਬੋਲੀ ਆ ਤੇ ਉਦੋਂ ਨਹੀਂ ਤੁਸੀਂ ਵੇਖਿਆ ਵੀ ਕੀ ਕੁਝ ਬੋਲੀ ਆ?
ਤੇ ਜਦੋਂ ਜਦੋਂ ਮੈਂ ਕਹਿਣ ਡਿਆ ਕਿ ਨਿੱਕੀ ਮੋਟੀ ਗੱਲ ਜਿਹੜੀ ਹੁੰਦੀ ਆ ਨਾ, ਉਹਨੂੰ ਇਗਨੋਰ ਕਰਿਆ ਕਰੋ, ਤੂੰ ਸਾਰੇ ਉੱਥੋਂ ਹੋ ਕੇ ਵੀ ਆ ਗਈ ਆ, ਤੈਨੂੰ ਅਜੇ ਤੱਕ ਜੋਤ ਦੀਆਂ ਗੱਲਾਂ ਯਾਦ ਰਹਿ ਗਈਆਂ? ਉਹ ਯਾਰ ਛੱਡ ਵੀ ਦਿਆ ਕਰੋ, ਚਾਰ ਤੇ ਜੀ ਆ, ਰਲ ਮਿਲ ਕੇ ਰਿਹਾ।
ਤੇ ਕੋਈ ਗੱਲ ਨੀ, ਮੈਂ ਬੁਲਾ ਲਾਂਗੀ, ਤੁਹਾਨੂੰ ਗੱਲ ਟੈਨਸ਼ਨ ਲੈਣ ਦੇ ਨਹੀਂ, ਤੁਸੀਂ ਫਿਰ ਮੇਰੇ ਦੁਆਲੇ ਹੀ ਹੋਣ ਡੇ ਹੋ।
ਟੈਨਸ਼ਨ ਲਵਾਂ ਨਾ, ਕਿਉਂ ਨਾ ਲਵਾਂ ਟੈਨਸ਼ਨ? ਹੁਣ ਤੂੰ ਉਹਨੂੰ ਬੁਲਾਇਆ ਨਹੀਂ, ਹੁਣ ਉਹ ਵੀ ਤੇਰੇ ਨਾਲ ਔਖੀ ਹੋਵੇਗੀ।
ਤੂੰ ਹੁੰਦੀ ਰਹੇ ਅੱਗੇ ਕਿਹੜੀ ਨਹੀਂ ਹੁੰਦੀ।
ਉਹ ਯਾਰ ਛੱਡ ਗਾ ਪਰਮੀਤ, ਮੈਨੂੰ ਨਹੀਂ ਸਮਝ ਲੱਗਦੀ।
ਉਹ ਜੋਬਨ ਨੂੰ ਦੱਸੇਗੀ ਜਾ ਕੇ, ਹੋਰ ਕੀ ਕਰ ਲੋਗੀ ਫਿਰ? ਇਹੀ ਤਾਂ ਹੁੰਦਾ ਆ ਜਾ ਕੇ।
ਚੱਲ ਜਿੱਦਾਂ ਕਰਨਾ ਕਰੋ, ਸਾਡੇ ਤੱਕ ਨਾ ਗੱਲ ਲਿਆਇਆ ਕਰੋ, ਠੀਕ ਆ?
ਆਪੇ ਤੁਸੀਂ ਗੱਲ ਦੇ ਵਿੱਚ ਆਉਂਦੇ ਆ ਤੇ ਬਾਅਦ ਚ ਕਹਿਣਾ ਸਾਡੇ ਤੱਕ ਗੱਲ ਨਾ ਲਿਆਇਆ ਕਰੋ। ਜੇ ਇਹ ਗੱਲ ਹੈ ਤਾਂ ਮੈਂ ਗੱਲ ਮੈਂ ਤੁਹਾਨੂੰ ਕੋਈ ਨਹੀਂ ਦੱਸਣੀ, ਆਪੇ ਉਹਨੂੰ ਜਵਾਬ ਦਿਆ ਕਰੂੰਗੀ, ਫਿਰ ਉਹਨੂੰ ਪਤਾ ਲੱਗੂਗਾ ਵੀ ਕਿੱਦਾਂ ਨਾਲ ਰਹਿਣਾ।
ਮੈਂ ਤੁਹਾਨੂੰ ਪੁੱਛਣ ਦੀ ਸੀ ਵੀ ਦੀਦੀ ਕਿੱਦਾਂ ਠੀਕ ਨੇ, ਤੇ ਤੁਸੀਂ ਅੱਗੋਂ ਕੋਈ ਕੁਛ ਕੇ ਨਹੀਂ ਆ, ਹੁਣ ਕੀ ਸੱਪ ਸੁੰਘ ਗਿਆ ਵਾ?
ਤੈਨੂੰ ਪਤਾ ਹੀ ਹੈ ਵੀ ਕਿਉਂ ਨਹੀਂ ਬੋਲੀ ਮੈਂ। ਜਾਣ ਲੱਗਿਆ ਥੋੜਾ ਸੁਣਾਈਆਂ ਤੂੰ ਮੈਨੂੰ। ਆਪੇ ਕਿਹਾ ਸੀ ਮੈਨੂੰ ਬੁਲਾਇਆ ਹੁਣ, ਮੈਂ ਫਿਰ ਬੁਲਾਇਆ ਨਹੀਂ, ਮੈਂ ਰਹਿਣ ਦਿੰਦੀ ਹਾਂ।
ਉਹ ਮੈਂ ਤੁਹਾਨੂੰ ਸ਼ੌਂਕ ਨੂੰ ਨਹੀਂ ਬੁਲਾਇਆ, ਮੈਂ ਸਿਰਫ ਇਹ ਪੁੱਛਿਆ ਵਾ ਵੀ ਜਿਹੜੇ ਕੰਮ ਗਏ ਸੀ ਉੱਥੇ ਸਾਰਾ ਕੁਝ ਠੀਕ ਠਾਕ ਵਾ। ਇਹ ਦੱਸਣ ਲੱਗਿਆ ਕੀ ਹੁੰਦਾ ਤੁਹਾਨੂੰ?
ਤੂੰ ਤੇ ਕਹਿਣ ਡਈ ਬਹਾਨੇ ਨਾਲ ਤੁਸੀਂ ਚੱਲੇ ਹੋ, ਤੇ ਪੁੱਛਣ ਦਾ ਵੀ ਕੀ ਮਤਲਬ ਆ? ਉਹ ਠੀਕ ਆ ਨਹੀਂ ਠੀਕ ਆ, ਤੈਨੂੰ ਕੀ ਲੱਗੇ?
ਜੇ ਮੈਂ ਨਾ ਪੁੱਛਦੀ ਆ ਕੇ ਫੇਰ ਤੁਸੀਂ ਕਰਨਾ ਸੀ ਵੀ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਇਸ ਗੱਲ ਦਾ ਕਪੱਤ ਤੁਰਿਆ ਹੀ ਰਹਿਣਾ ਸੀ।
ਇੰਨੀਆਂ ਗੱਲਾਂ ਦੀ ਫਿਕਰ ਭਾਵੇਂ ਤੂੰ ਨਾ ਹੀ ਕਰ। ਹੁਣ ਨਹੀਂ ਮੈਂ ਤੈਨੂੰ ਕੁਛ ਵੀ ਕਹਿੰਦੀ, ਜਿੰਨਾ ਤੂੰ ਕੁਛ ਸੁਣਾ ਤਾ ਨਾ ਮੈਨੂੰ ਕਿ ਮੈਨੂੰ ਨਾ ਬੁਲਾਓ, ਮੈਂ ਰਲ ਕੇ ਨਹੀਂ ਰਹਿਣਾ, ਇੱਦਾਂ ਉੱਦਾਂ, ਤੂੰ ਜੋ ਮਰਜ਼ੀ ਕਰ, ਹੁਣ ਨਹੀਂ ਮੈਨੂੰ ਤੇਰੇ ਨਾਲ ਕੋਈ ਵੀ ਸ਼ਿਕਾਇਤ ਹੈਗੀ।
ਅੱਜ ਜੋ ਤੁਸੀਂ ਮੂੰਹੋਂ ਬੋਲਣ ਡੇ ਜੇ ਨਾ, ਜੇ ਤੁਸੀਂ ਕਿਤੇ ਇਹ ਗੱਲ ਤੇ ਰਵੋ ਨਾ ਤੇ ਇੰਨਾ ਸੁੱਖ ਹੋਵੇ ਨਾ ਘਰ ਦੇ ਵਿੱਚ, ਪਰ ਤੁਸੀਂ ਰਹਿਣਾ ਨਹੀਂ ਨਾ, ਤੁਸੀਂ ਫਿਰ ਤੋਂ ਚਾਲਾਂ ਖੇਡਣ ਲੱਗ ਜਾਣੀਆਂ ਵਾ।
ਤੂੰ ਸੁੱਖ ਹੀ ਲੈ ਹੁਣ, ਹੁਣ ਤੈਨੂੰ ਮੈਂ ਨਹੀਂ ਬੁਲਾਉਂਦੀ। ਜਿੱਦਾਂ ਤੂੰ ਸੁੱਖ ਭਾਲ ਲਈ ਹੈ ਨਾ,
ਚਲੋ ਬੁਲਾਉਂਦੀ ਤੇ ਮੈਂ ਵੀ ਨਹੀਂ ਤੁਹਾਨੂੰ, ਪਰ ਇਹ ਦੱਸ ਦਿਆ ਕਰੋ ਵੀ ਜਿੱਥੇ ਗਏ ਸੀ ਉੱਥੇ ਸਾਰਾ ਕੁਝ ਠੀਕ ਠਾਕ ਵਾ। ਮੈਨੂੰ ਕੋਈ ਸ਼ੌਂਕ ਨਹੀਂ ਤੁਹਾਨੂੰ ਬੁਲਾ ਬੁਲਾ ਕੇ ਤੇ ਸੂਹਾਂ ਲੈਣ ਦਾ, ਤੇ ਨਹੀਂ ਦੱਸਣਾ ਤਾਂ ਵੀ ਤੁਹਾਡੀ ਮਰਜ਼ੀ, ਨਾ ਠੀਕ ਹੋਣਗੇ ਤਾਂ ਵੀ ਰੱਬ ਨੂੰ ਪਤਾ ਵਾ, ਠੀਕ ਹੋਣਗੇ ਤਾਂ ਵੀ ਪਤਾ।
ਆ ਠੀਕ ਆ, ਉਹ ਉਹਨਾਂ ਦੀ ਨਾ ਟੈਨਸ਼ਨ ਲੈ।
ਆ ਤੇ ਇਹ ਗੱਲ ਉਦੋਂ ਕਹਿ ਦਿੰਦੇ ਤੇ ਮੇਰਾ ਵੀ ਕੰਮ ਨਿਬੜ ਜਾਂਦਾ, ਮੈਂ ਐਵੇਂ ਤੁਹਾਡੇ ਨਾਲ ਮੱਥਾ ਲਾਉਣਾ ਸੀ ਦੂਜੀ ਵਾਰ।
ਤੇ ਮੈਨੂੰ ਨਹੀਂ ਕੋਈ ਵੀ ਗੁੱਸਾ ਹੁੰਦਾ ਕਿ ਤੂੰ ਇੰਨਾ ਕੁਛ ਸੁਣਾ ਕੇ ਭੇਜਿਆ, ਬੰਦਾ ਰਾਜੀ ਖੁਸ਼ੀ ਕਰ ਭੇਜੇ ਘਰੋਂ, ਤਾਂ ਆਣ ਕੇ ਮੈਂ ਤੈਨੂੰ ਜਵਾਬ ਵੀ ਦੇਵਾਂ।
ਤੇ ਆਪ ਆਪ
ਮੈਂ ਤਾਂ ਤੈਨੂੰ ਦੱਸਣ ਹੀ ਆਈ ਸੀ ਨਾ ਕਿ ਮੈਂ ਚੱਲੀ ਆਂ।
ਆਪ ਬੋਲਦੇ ਕਿੱਦਾਂ ਤੁਸੀਂ? ਆਪ ਵੀ ਤੁਸੀਂ ਇਦਾਂ ਹੀ ਬੋਲਦੇ ਜੇ। ਉਹ ਗੱਲ ਵੱਖਰੀ ਆ, ਉਦੋਂ ਬੋਲਦੇ ਜੇ ਜਦੋਂ ਕਿਸੇ ਦਾ ਸੁਣਨ ਦਾ ਮਨ ਨਹੀਂ ਹੁੰਦਾ।
ਹੁਣ ਤੈਨੂੰ ਮੈਂ ਕੀ ਕਵਾਂ ਜੋਤ, ਮੈਂ ਤਾਂ ਤੈਨੂੰ ਜੋ ਵੀ ਕਵਾਂਗੀ ਨਾ ਤੂੰ ਉਲਟਾ ਹੀ ਪੈਣਾ।
ਮੈਂ ਉਲਟਾ ਹੀ ਰਹਿਣਾ ਵਾ, ਰੋਟੀ ਪੱਕੀ ਜੇ, ਖਾਣੀ ਤੇ ਖਾ ਲਓ, ਨਹੀਂ ਖਾਣੀ ਤੁਹਾਡੀ ਮਰਜ਼ੀ।
ਕੋਈ ਨਹੀਂ, ਖਾ ਲੈਣੀ।
ਹਾਂ,
ਜਿਹੜੇ ਤਰੀਕੇ ਨਾਲ ਤੂੰ ਪਕਾਈ ਹੈ, ਮੇਰਾ ਜੀਅ ਨਹੀਂ ਕਰਨ ਡਿਆ ਖਾਣ ਨੂੰ।
ਨਹੀਂ ਕਰਨ ਡਿਆ ਤੇ ਫਿਰ ਰੱਜ ਆਏ ਹੋਣੇ ਆ ਉੱਥੋਂ ਕਿ ਦੱਸ। ਕਿੰਨਾ ਕੰਮ ਰਹਿ ਗਿਆ?
ਉਹ ਬਸ ਥੋੜਾ ਜਿਹਾ ਮੈਂ ਕਿਹਾ ਪੈਪ ਉੱਤੇ ਚੜਾਉਣਾ ਵਾ ਤੇ ਛੱਤ ਸਾਫ਼ ਕਰ ਦਿੰਦੇ ਆ, ਉਹ ਘਟਾ ਜਿਹਾ ਬੜਾ ਪਿਆ ਉੱਤੇ।
ਅੱਛਾ ਅੱਛਾ। ਆਹੋ, ਘੱਟਾ ਜਿਹਾ ਤੇ ਹੈਗਾ ਵਾ, ਝੋਨਾ ਝੋਨਾ ਵੀ ਸੁਕਾਇਆ ਵਾ ਤੇ ਸਾਫ਼ ਕਰਨ ਵਾਲਾ ਹੀ ਆ।
ਹੂੰ ਆਹੋ।
ਤੇ ਮੈਂ ਤੁਹਾਡੇ ਵੱਲ ਹੀ ਆਈ ਹਾਂ।
ਹੂੰ
ਤੁਸੀਂ ਹੁਣ ਮੇਰੀ ਗਲਤੀ ਨਾ ਕੱਢਿਓ।
ਕਿਹੜੀ ਗੱਲ 'ਚ?
ਹੁਣ ਮੰਨ ਲਓ ਤੁਸੀਂ ਘਰੋਂ ਬਾਹਰ ਗਏ ਹੋਵੋਗੇ ਤੇ ਮੈਂ ਤੁਹਾਨੂੰ ਆ ਕੇ ਪੁੱਛੂੰਗੀ ਵੀ ਜਿਹੜੇ ਕੰਮ ਗਏ ਸੀ ਉਹ ਠੀਕ ਠਾਕ ਹੋ ਗਿਆ ਵਾ, ਤੇ ਹੁਣ ਤੁਸੀਂ ਜਵਾਬ ਨਾ ਦਿਓਗੇ ਤੇ ਦੱਸੋ ਗਲਤੀ ਕਿਹਦੀ?
ਹੂੰ ਜਵਾਬ ਨਾ ਦੇਣ ਵਾਲੇ ਦੀ ਗਲਤੀ ਹੈ।
ਹਨਾ? ਦੀਦੀ ਆਏ, ਭਾਜੀ ਵੀ ਨਾਲ ਹੀ ਸੀਗੇ, ਤੇ ਕੋਠੇ ਤੋਂ ਆਉਣ ਡਈ ਹਾਂ ਮੈਂ, ਤੇ ਮੈਂ ਕਿਹਾ ਵੀ ਕਿੱਦਾਂ ਦੀਦੀ ਠੀਕ ਨੇ?
ਹੂੰ
ਤੇ ਅੱਗੋਂ ਬੋਲੇ ਨਹੀਂ, ਲਾਗੋਂ ਦੀ ਲੰਘ ਗਏ।
ਹੂੰ
ਤੇ ਮੁੜ ਕੇ ਬਹਿਸ ਬਸਾਈ ਵਾਹਵਾ ਕੀਤੀ, ਬੋਲੇ ਵਾਹਵਾ, ਆਏ ਮੇਰੇ ਲਾਗੇ ਤੇ ਮੈਂ ਫੇਰ ਪੁੱਛਿਆ, ਮੈਂ ਕਿਹਾ ਵੀ ਕਿੱਦਾਂ ਦੀਦੀ ਠੀਕ ਨੇ ਹੁਣ?
ਹੂੰ
ਤੈਨੂੰ ਕੀ ਲੱਗੇ, ਤੂੰ ਤੇ ਕਹਿੰਦੀ ਆ ਮੈਂ ਵੱਖਰੇ ਰਹਿਣਾ। ਮੈਂ ਕਿਹਾ ਮੈਂ ਵੱਖਰੇ ਰਹਿਣ ਵੱਲੋਂ ਕਹਿੰਦੀ, ਪਰ ਇਹ ਥੋੜੀ ਆ ਵੀ ਕੋਈ ਮਰ ਮੁੱਕ ਜਾਏ ਤੇ ਮੈਂ ਉਹਦੇ ਵੱਲੋਂ ਪੁੱਛਣਾ ਹੀ ਨਾ।
ਆਹੋ, ਨਹੀਂ ਤੁਹਾਨੂੰ ਬੁਲਾਇਆ ਨਹੀਂ ਉਹਨੇ?
ਨਾ, ਭਾਜੀ ਵੀ ਨਾਲ ਹੀ ਸੀਗੇ। ਹੁਣ ਤੇ ਇਸ ਗੱਲ 'ਚ ਮੈਂ ਝੂਠੀ ਨਹੀਂ ਨਾ, ਮੈਂ ਝੂਠੀ ਤਾਂ ਹਾਂ ਵੀ ਜੇ ਉਹ ਆਉਂਦੇ ਤੇ ਮੈਂ ਨਾ ਪੁੱਛਦੀ। ਇੰਨਾ ਫਰਜ਼ ਤੇ ਮੇਰਾ ਹੈਗਾ ਹੀ ਆ ਵੀ ਮੈਂ ਕਿਸੇ ਭੈਣ ਭਰਾ ਦੀ ਸਾਰ ਲੈ ਲਾਂ,
ਆਹੋ, ਬੁਲਾਉਣਾ ਤਾਂ ਚਾਹੀਦਾ ਸੀ ਉੱਦਾਂ ਵੈਸੇ।
ਹਨਾ? ਹੁਣ ਤੁਸੀਂ ਆਪ ਸਿਆਣੇ ਜੇ, ਮੈਂ ਬੁਲਾਈ ਜਾਵਾਂ।
ਉਹ ਚੱਲ ਕੋਈ ਗੱਲ ਨਹੀਂ, ਹੋ ਸਕਦਾ ਵੀ ਉਹ ਉੱਥੇ ਵੀ ਠੀਕ ਠਾਕ ਨਾ ਹੋਵੇ, ਮੂਡ ਨਾ ਹੋਵੇ ਬੁਲਾਉਣ ਦਾ।
ਚਲੋ ਉਦੋਂ ਨਹੀਂ ਬੁਲਾਇਆ, ਮੁੜ ਕੇ ਆਣ ਕੇ ਰਸੋਈ 'ਚ ਜੋ ਬਹਿਸ ਕੀਤੀ, ਤੇ ਬਹਿਸ ਕਰਨ ਨਾਲੋਂ ਚੰਗਾ ਹੀ ਮੈਨੂੰ ਇਹ ਦੱਸ ਦਿੰਦੇ ਵੀ ਆਹੋ ਠੀਕ ਠਾਕ ਵਾ।
ਹੂੰ ਚਲੋ ਕੋਈ ਗੱਲ ਨਹੀਂ, ਤੁਸੀਂ ਕਾਹਨੂੰ ਇਹ ਗੱਲ ਮੁੱਦਾ ਚੁੱਕਣਾ ਵਾ? ਜੇ ਉਹਨੇ ਨਹੀਂ ਬੁਲਾਇਆ ਤੇ ਤੁਸੀਂ ਵੀ ਚੁੱਪ ਕਰ ਜਾਓ ਤੇ ਲੜਾਈ ਮੁੱਕ ਜਾਂਦੀ। ਤੁਸੀਂ ਬੁਲਾ ਕੇ ਤੇ ਉੱਥੇ ਕੀ ਫੀਤੀਆਂ ਲਵਾਉਣੀਆਂ ਆਪਣੇ ਆਪ ਨੂੰ?
ਗੱਲ ਓਹੋ, ਮੈਂ ਕਿਹੜਾ ਕਹਿਣੀ ਆ ਵੀ ਮੈਨੂੰ ਬੁਲਾਉਣ, ਪਰ ਬਾਅਦ ਚ ਆ ਕੇ ਰਸੋਈ 'ਚ ਵੀ ਬੋਲੇ ਨਾ।
ਹੂੰ ਉਹ ਚੱਲ ਤੁਸੀਂ ਗਏ ਉੱਥੇ ਤੇ ਫੇਰ ਹੀ ਉਹਨੇ ਬੋਲੀ ਆ, ਉਹ ਕੋਈ ਬਹਾਨਾ ਬਣਿਆ ਤੇ ਫੇਰ ਹੀ ਹੈ ਨਾ, ਹਨਾ?
ਪਰ ਹੁਣ ਫਿਰ ਇਹ 'ਚ ਮੇਰੀ ਗਲ ਗਲਤੀ ਤੇ ਨਹੀਂ ਨਾ।
ਮੇਰੀ ਗੱਲ ਸੁਣੋ, ਜਦੋਂ ਮੰਨ ਲਓ ਨਹੀਂ ਨਾ ਬੁਲਾਇਆ ਤੇ ਤੁਸੀਂ ਨਹੀਂ ਬੁਲਾਉਣਾ। ਤੁਹਾਨੂੰ ਤੇ ਬਾਰ-ਬਾਰ ਬਾਰ-ਬਾਰ ਇਹੋ ਗੱਲ ਅਸੀਂ ਸਮਝਾਉਂਦੇ ਆ, ਇੱਕ ਦੂਜੇ ਦੀ ਗੱਲ ਦੇ ਵਿੱਚ ਆਉਣਾ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ, ਠੀਕ ਹੈ ਨਾ?
ਹੁਣ ਘਰ ਦੇ ਵਿੱਚ ਤੇ ਦੋ ਹੀ ਕਮਰੇ ਨੇ, ਇੱਕ ਦੂਜੇ ਦੇ ਵਿੱਚ ਤੇ ਹੁਣ ਗੱਲ ਹੋ ਹੀ ਜਾਂਦੀ ਹੈ।
ਉਹ ਦੋ ਕਮਰੇ ਤੇ ਬਹੁ, ਮੈਂ ਤੁਹਾਡੀ ਗੱਲ ਸਾਰੀ ਸਮਝਣਾ ਵਾ, ਪਰ ਹੁਣ ਇਹ ਆ ਵੀ ਹੁਣ ਤੁਸੀਂ ਮੰਨ ਲਓ ਕਹਿ ਤਾ ਵੀ ਇਹ ਗੱਲ ਉਹਨੇ ਆਪਣੇ ਵੱਲੋਂ ਕਹਾਣੀ ਬਣਾ ਕੇ ਦੱਸੀ ਹੋਣੀ ਹੈ ਮੁਖਤਿਆਰ ਭਾਈ ਨੂੰ।
ਮੁਖਤਿਆਰ ਭਾਜੀ ਵੀ ਨਾਲ ਹੀ ਸੀ, ਜੇ ਸਿਆਣਾ ਬੰਦਾ ਹੋਏ ਤੇ ਉਹਨੂੰ ਕਿਹੜਾ ਨਹੀਂ ਦਿਖਦਾ ਹੈਗਾ। ਉਹਨਾਂ ਦੇ ਅੱਗੋਂ ਦੀ ਗਏ ਤੇ ਪਿੱਛੋਂ ਮੈਂ ਪੁੱਛਿਆ, ਮੈਂ ਕਿਹਾ ਕਿੱਦਾਂ ਦੀਦੀ ਠੀਕ ਨੇ? ਤੇ ਚੁੱਪ ਕਰਕੇ ਕੁਛ ਵੀ ਨਹੀਂ ਬੋਲੇ।
ਹੂੰ ਚਲੋ ਕੋਈ ਗੱਲ ਨਹੀਂ, ਜੇ ਉਹਦਾ ਨਹੀਂ ਨਾ ਮਨ ਤੇ ਉਹਨੇ ਨਹੀਂ ਬੁਲਾਇਆ, ਤੁਸੀਂ ਹੁਣ ਇਹ ਗੱਲ ਦਾ ਮੁੱਦਾ ਨਾ ਬਣਾਓ, ਠੀਕ ਆ? ਰਹਿਣ ਦਿਓ ਉਹਨੂੰ ਇਕੱਲੀ ਨੂੰ, ਠੀਕ ਆ? ਜਦੋਂ ਦੱਸਣਾ ਹੈਗਾ ਤਾਂ ਆਪੇ ਦੱਸ ਦੂਗੀ, ਹੈਗਾ ਨਹੀਂ? ਤੁਸੀਂ ਪੁੱਛ ਕੇ ਕੀ ਕਰਨਾ, ਨਾਲੇ ਗੱਲ ਖਤਮ ਉਹੀ ਗੱਲ ਹੈ।
ਚੰਗਾ ਜੀ, ਆ ਜਾਓ ਰੋਟੀ ਖਾ ਲਓ ਤੁਸੀਂ ਫਿਰ।
ਆਹ ਨਹੀਂ, ਮੈਂ ਛੱਤ ਸਾਫ਼ ਕਰਕੇ ਫੇਰ ਹੀ ਆਉਣਾ ਵਾ।
ਚੰਗਾ।
ਰੋਟੀ ਬੜੀ ਤੂੰ ਕਿਤੇ ਸੌਖੀ ਲਾਈ ਹੋਣੀ ਆ। ਦੱਸ ਵੀ ਜੇ ਉਹਨੂੰ ਤੂੰ ਬੁਲਾਇਆ ਨਹੀਂ, ਉਹਨੇ ਬੁਲਾਇਆ, ਕੋਈ ਜਵਾਬ ਨਹੀਂ ਦਿੱਤਾ ਤੇ ਤੂੰ ਨਾ ਪੁੱਛ। ਪੁੱਛ ਕੇ ਪਤਾ ਨਹੀਂ ਕੀ ਕਰਨਾ, ਅੱਗੋਂ ਪਿੱਛੋਂ ਕਦੀ ਪੁੱਛਦੀ ਨਹੀਂ ਰਾਜੀ ਬਾਜੀ, ਤੇ ਹੁਣ ਉਹਨੇ ਜੇ ਨਹੀਂ ਬੁਲਾਇਆ ਤੇ ਹੁਣ ਮੇਰੇ ਲੱਗੀ।
ਲੈ ਦੱਸ, ਮੈਂ ਘਰ ਡਿਆ ਲੱਭਣ ਤੇ ਤੁਸੀਂ ਇੱਧਰ ਲੱਗੇ ਹੋ।
ਉਹ ਲੱਗਣਾ ਕੀ ਭਾਜੀ ਹੈ ਨਾ, ਛੱਤ ਬੜੀ ਹੋਈ ਸੀ ਗੰਦੀ, ਤੇ ਬੜੇ ਦਿਨਾਂ ਦਾ ਨਾ ਮੇਰੇ ਮਨ 'ਚ ਸੀਗਾ ਵੀ ਸਾਫ਼ ਸਫਾਈ ਕਰਦਾ।
ਅੱਛਾ। ਹੂੰ। ਤੇ ਕੀ ਗੱਲ, ਖੁੱਲਦਾ ਨਹੀਂ?
ਖੁੱਲਣ ਨਹੀਂ ਡਿਆ ਡਿਆ ਵਾ ਖੋਲਣ, ਜੇ ਤੇ ਖੋਲ ਕੇ ਬਣ ਗਈ ਗੱਲ ਤੇ। ਹੋਰ ਕਿੱਦਾਂ ਸੱਚ ਗਏ ਸੀ ਉਧਰ ਵਾਂਡੇ ਤੇ ਕੀ ਬਣੀ ਗੱਲ?
ਠੀਕ ਆ, ਬੜਾ ਵਧੀਆ।
ਹਾਂ, ਕਿੱਦਾਂ ਭੈਣ ਜੀ ਠੀਕ ਨੇ?
ਲਿਆਂਦੀ ਦਵਾਈ ਦਵਾਈ ਉਹਨਾਂ ਨੇ। ਆਹ ਠੀਕ ਆ, ਉਹ ਬੀ ਪੀ ਬੂਪੀ ਘੱਟ ਹੋ ਗਿਆ ਸੀ।
ਅੱਛਾ,
ਆ ਤੇ ਲਿਆਂਦੀ ਆ ਦਵਾਈ, ਠੀਕ ਆ ਹੁਣ, ਕਾਇਮ ਆ।
ਹਾਂ, ਅੱਗੇ ਵੀ ਹੁੰਦਾ ਰਿਹਾ ਕਿ ਜਾਂ ਪਹਿਲੀ ਵਾਰੀ ਆਇਆ?
ਪਹਿਲੀ ਵਾਰੀ ਹੋਇਆ ਹੀ ਉਹ।
ਹੂੰ।
ਉਹ ਬਾਕੀ ਤੁਹਾਨੂੰ ਪਤਾ ਤਾਂ ਹੈਗਾ ਜਨਾਨੀਆਂ ਨੂੰ, ਮਾੜਾ ਜਿਹਾ ਵੀ ਬੁਖਾਰ ਚੜਿਆ ਤੇ ਝੱਟ ਫੋਨ ਕਰ ਦੇਣਾ ਮੈਂ ਠੀਕ ਨਹੀਂ।
ਓਏ ਆਹੋ, ਇਹ ਫਿਰ ਇਦਾਂ ਹੀ ਆ ਕਿ ਕੰਮ ਤੁਹਾਨੂੰ ਪਤਾ ਇਦਾਂ ਹੀ ਚੱਲਦਾ ਵਾ।
ਹਾਂ, ਤੇ ਉਹੋ ਜਿਹੀ ਇਹ ਜਿਹੜਾ ਆਪਣਾ ਕੰਮ ਛੱਡ ਕੇ ਤੇ ਉੱਧਰ ਨੂੰ ਤੁਰ ਪਈ।
ਉਹ ਚਲੋ ਕੋਈ ਗੱਲ ਨਹੀਂ, ਨਾਲੇ ਮਿਲ ਗਏ ਲਾਏ।
ਆਹ ਚਲੋ ਉਹ ਤੇ ਹੈਗਾ ਜੀ।
ਹੋਰ ਸੁਣਾਓ ਕਿੱਦਾਂ?
ਬਸ ਠੀਕ ਆ, ਵਧੀਆ। ਮੈਂ ਉੱਧਰ ਡਿਆ ਸੀ ਲੱਭਣ, ਮੈਂ ਕਿਹਾ ਜੋਬਨ ਪਤਾ ਨਹੀਂ ਕਿੱਥੇ ਆ।
ਅੱਛਾ, ਆ ਪੈਲੀ ਵਾਲ ਤੇ ਮਾਰਿਆ ਸੀਗਾ, ਠੀਕ ਆ, ਕਣਕਾਂ ਕੁਣਕਾਂ ਤੇ ਠੀਕ ਆ।
ਪੈਲੀ ਵੱਲ ਮਾਰਿਆ ਫਿਰ? ਹਾਂ। ਪੱਠਾ ਪੁੱਠਾ ਤਾਂ ਨਹੀਂ ਜ਼ਿਆਦਾ ਪਿਆ?
ਨਾ ਨਾ, ਠੀਕ ਆ ਸਾਰਾ ਕੰਮ। ਜੋਤ ਆਈ ਸੀ ਮੇਰੇ ਵੱਲ, ਕਹਿਣ ਡਈ ਵੀ ਭਾਬੀ ਹੁਣੇ ਆਏ ਆ ਤੇ ਉਹ ਬੁਲਾਇਆ ਬੁਲਾਇਆ ਨੇ ਮੈਨੂੰ ਉਹਨਾਂ ਨੇ।
ਹਾਂਜੀ। ਹਾਂ।
ਮੈਂ ਤਾਂ ਕਿਹਾ, ਮੈਂ ਕਿਹਾ ਜੇ ਨਹੀਂ ਬੁਲਾਉਂਦੀ ਤਾਂ ਤੂੰ ਬੁਲਾ ਕੇ ਕੀ ਕਰਨਾ ਹੈ ਕਿ ਨਹੀਂ?
ਉਹ ਯਾਰ,
ਅੱਗੇ ਮੈਂ ਕਿਹਾ ਤੁਸੀਂ ਕਿੰਨਾ ਕੁ ਬੁਲਾਉਂਦੇ ਜੇ ਇੱਕ ਦੂਜੇ ਨੂੰ?
ਉਹ ਮੇਰੇ ਨਾਲ ਜਦੋਂ ਆਈ ਸੀ ਨਾ, ਉਦੋਂ ਦੀ ਗੱਲ ਆ, ਤੇ ਮੈਂ ਅੱਗੇ ਅੱਗੇ ਲੰਘ ਗਿਆ ਤੇ ਜੋਤ ਕਿਤੇ ਉੱਤੋਂ ਆਂਡੀ ਸੀ ਵਿਚਾਰੀ ਛੱਤ ਤੋਂ, ਤੇ ਇਹਨੇ ਬੁਲਾਇਆ ਜੋਤ ਨੇ, ਤੇ ਇਹ ਬੋਲੀ ਨਹੀਂ, ਤੇ ਮੈਂ ਮੁੜ ਕੇ ਇਹਦੇ ਦੁਆਲੇ ਹੋਇਆ ਅੰਦਰ ਜਾ ਕੇ ਕਿ ਪਰਮੀਤ ਤੇਰਾ ਦਿਮਾਗ ਖਰਾਬ ਆ, ਕੁੜੀ ਨੇ ਤੈਨੂੰ ਬੁਲਾਇਆ ਸੀ, ਤੂੰ ਬੋਲੀ ਕਿਉਂ ਨਹੀਂ?
ਹੂੰ। ਅੱਛਾ। ਹੂੰ। ਅੱਛਾ। ਆਹੋ। ਹੂੰ। ਹੂੰ। ਆਪ ਹੀ ਬੋਲਣਾ ਚਾਹੀਦਾ ਸੀਗਾ।
ਠੀਕ ਹੈ ਨਾ, ਤੂੰ ਬਾਹਰੋਂ ਆਉਣ ਡਈ ਆ ਤੇ ਅਕਸਰ ਜੇ ਉਹ ਨਾ ਤੈਨੂੰ ਬੁਲਾਉਂਦੀ ਫਿਰ ਤੂੰ ਕਹਿਣਾ ਸੀ ਮੈਨੂੰ ਬੁਲਾਇਆ ਨਹੀਂ, ਹੈਨਾ?
ਹੂੰ। ਆਹੋ, ਆ ਮੈਨੂੰ ਬੁਲਾਇਆ ਨਹੀਂਗਾ
ਤੇ ਜੇ ਉਹਨੇ ਬੁਲਾਇਆ ਵਾ ਤਾਂ ਤੂੰ ਬੋਲੀ ਕਿਉਂ ਨਹੀਂ?
ਫਿਰ।
ਤੇ ਕਹਿੰਦੀ ਵੀ ਨਹੀਂ, ਤੁਸੀਂ ਨਾ ਵਿੱਚ ਆਓ, ਸਾਡੀ ਗੱਲ ਹੋਈ ਦੀ ਆ, ਤਿੰਨ ਚਾਰ ਦਿਨ ਕਿਤੇ ਪਹਿਲੇ ਬਹਿਸ ਪਈਆਂ ਸੀ, ਤੇ ਜੋਤ ਨੇ ਇਹਨੂੰ ਕਹਿ ਦਿੱਤਾ ਸੀ ਕਿ ਤੂੰ ਮੈਨੂੰ ਨਾ ਬੁਲਾਇਆ ਕਰ, ਇਹਨੇ ਉਹਨੂੰ ਕਹਿ ਦਿੱਤਾ ਤੂੰ ਮੈਨੂੰ ਨਾ ਬੁਲਾਇਆ ਕਰ।
ਅੱਛਾ ਅੱਛਾ, ਓਏ ਆਪ ਜੀ ਗੱਲ ਕਰ ਲਈ ਕਿ ਫਿਰ ਕਿ
ਆਹੋ, ਇਹ ਗੱਲ ਹੋਈ ਦੀ ਹੋਈ ਯਾਰ।
ਆਹ ਤੇ ਫਿਰ ਮੈਂ ਸਗੋਂ ਜੋਤ ਨੂੰ ਕਿਹਾ, ਮੈਂ ਕਿਹਾ ਜੇ ਤੈਨੂੰ ਨਹੀਂ ਬੁਲਾਇਆ ਤੇ ਤੂੰ ਕਾਹਨੂੰ ਬੁਲਾਉਣੀ, ਤੂੰ ਵੀ ਰਹਿਣ ਦੇ।
ਓ ਯਾਰ ਮੈਨੂੰ ਇਹਨਾਂ ਦੀ ਜੋਬਨ ਸਮਝ ਨਹੀਂ ਆਉਂਦੀ ਵੀ ਕੀ ਕਰਦੀਆਂ, ਠੀਕ ਨੀ, ਵੀ ਇਹ ਕਿਹੜੇ ਬੰਨੇ ਨੂੰ ਤੁਰੀਆਂ ਫਿਰਦੀਆਂ ਵਾ, ਕੋਈ ਹੱਲ ਨਹੀਂ ਹੋਣ ਡਿਆ ਸਾਡੇ ਘਰ ਦਾ।
ਮੈਂ ਕਿਹਾ ਹੱਲ ਤੇ ਫਿਰ ਇੱਕੋ ਹੀ ਆ, ਫਿਰ ਇਹ ਕਹਿੰਦੀਆਂ ਅੱਡ ਹੋ ਜਾਓ, ਅੱਡ ਹੋਣ ਚ ਤੇ ਹਿੰਮਤ ਹੈ ਨਹੀਂ ਭਰਾ।
ਯਾਰ ਹਰ ਇੱਕ ਚੀਜ਼ ਦਾ ਹੱਲ ਜਿਹੜਾ ਅੱਡ ਹੋ ਕੇ ਨਹੀਂ ਹੁੰਦਾ, ਠੀਕ ਨੀ?
ਹਾਂ,
ਇਹਨੂੰ ਕਿੱਦਾਂ ਦੇ ਅਸੀਂ ਸਮਝਾਉਣ ਡੇ ਦੇ ਆ ਕਿ ਇੱਦਾਂ ਨਾ ਕਰੋ, ਘਰ ਨੂੰ ਨਾ ਤੋੜੋ। ਪਰਮੀਤ ਨੂੰ ਬਥੇਰਾ ਮੈਂ ਸਮਝਾਉਣਾ ਭਰਾ ਕਿ ਤੂੰ ਵੱਡੀ ਆ ਤੇ ਵੱਡਿਆਂ ਵਾਲੇ ਕੰਮ ਕਰ, ਪਰ ਉਹਦੇ ਪਤਾ ਨਹੀਂ ਦਿਮਾਗ ਕਿਹੋ ਜਿਹਾ ਈ, ਉਹ ਖਾਨੇ 'ਚ ਗੱਲ ਪੈਂਦੀ ਨਹੀਂ।
ਉਹ ਇਹ ਭਾਜੀ ਇਹ ਦੋਵੇਂ ਅੜੀ ਕਰਦੀਆਂ ਵਾ, ਘੱਟ ਦੋਵੇਂ ਚ ਕੋਈ ਨਹੀਂ ਹੈਗੀ। ਜੇ ਜੋਤ ਵਾ ਤੇ ਜੋਤ ਵੀ ਨਹੀਂ ਘੱਟ, ਜੇ ਭਾਬੀ ਆ ਤੇ ਭਾਬੀ ਵੀ ਫਿਰ ਪੂਰੀ ਅੜੀ ਕਰਦੇ ਆ।
ਆਹ ਫੜਾਂ ਮੈਂ ਪੈਪ ਇੱਕ ਬੰਨਿਓ,
ਨਹੀਂ ਆ ਹੈ ਇੱਕ ਢਾਵਾਂ ਜਿਹਾ ਵਾ, ਖੁੱਲਣ ਨਹੀਂ ਕੱਢਿਆ, ਪਤਾ ਨਹੀਂ ਕਿਉਂ।
ਉਹ ਤਾਈਓ ਨਹੀਂ ਨਾ ਖੁੱਲਣ ਡਿਆ। ਮਾਸਾ ਕੁ ਤੇਲ ਹੁੰਦਾ ਨਾ ਮਿੱਟੀ ਦਾ, ਤੇ ਉਹ ਉੱਪਰ ਸੁੱਟ ਲੈਂਦੇ ਇਹਦੇ।
ਮੈਂ ਮੈਂ ਨਾ ਇੱਥੇ ਬਕਸੇ 'ਚ ਸਮਾਨ ਰੱਖਿਆ ਸੀਗਾ, ਪਲਾਸ ਪਲੂਸ ਹੀ ਸਾਰਾ ਸਮਾਨ ਵਿੱਚ ਸੀਗਾ ਤੇ ਉਹ ਲੱਭਣ ਨਹੀਂ ਕੱਢਿਆ।
ਹੂੰ।
ਤੁਸੀਂ ਰੱਖਿਆ ਕਿਤੇ?
ਅੱਛਾ, ਨਹੀਂ ਯਾਰ, ਮੈਂ ਤਾਂ ਕਿਤੇ ਰੱਖਿਆ ਨਹੀਂ।
ਘਰੋਂ ਪੁੱਛਿਆ ਭਲਾ ਕਿਸੇ ਨੂੰ ਜੇ ਹੈਗਾ ਤੇ।
ਕੋਈ ਨਹੀਂ, ਮੈਂ ਪਰਮੀਤ ਨੂੰ ਪੁੱਛਣਾ,
ਆ ਮੈਂ ਕਿਹਾ ਕੰਮ ਕਰਕੇ ਤੇ ਮੈਂ ਕਿਹਾ ਯਾਰ ਤੂੰ ਸਫਾਈ ਕਰ ਲਈਏ ਕੋਠਾ।
ਮੈਨੂੰ ਤਾਂ ਲੋੜ ਹੀ ਨਹੀਂ ਪਈ ਇਹਦੀ।
ਹਾਂ ਹਾਂ, ਨਹੀਂ ਵੇਖਿਓ ਮਾੜਾ ਜਿਹਾ ਪੁੱਛਿਓ ਫਿਰ ਹੈ ਉਹਨਾਂ ਨੂੰ, ਪੁੱਛ ਕੇ ਮੈਨੂੰ ਦੱਸਿਓ।
ਹੂੰ। ਚਲੋ ਕੋਈ ਨਹੀਂ, ਮੈਂ ਪੁੱਛਣਾ।
ਹੈ ਆ ਚਾਹੀਦਾ ਮੈਨੂੰ ਹੁਣੇ।
ਚਾਹੀਦਾ ਹੁਣੀ ਚਾਹੀਦਾ? ਚਲੋ ਮੈਂ ਪੁੱਛ ਕੇ ਤੇ ਲਿਆਉਣਾ।
ਠੀਕ ਆ ਭਾਜੀ।
ਹਾਂ।
ਪਰਮੀਤ, ਉਹ ਪਲਾਸ ਨਹੀਂ ਵੇਖਿਆ?
ਹਾਂਜੀ। ਪਲਾਸ ਕਿਹੜਾ?
ਜੋਬਨ ਡਿਆ ਪੈਪ ਖੋਲਣ ਤੇ ਪੈਪ ਨਹੀਂ ਖੁੱਲਣ ਡਈ, ਤੇ ਰੈਂਚ ਉਹਦੇ ਕੋਲ ਆ ਇੱਕ, ਤੇ ਪਲਾਸ ਡਿਆ ਲੱਭਣ, ਤੇ ਪਲਾਸ ਕਹਿਣ ਡਿਆ, ਕਹਿੰਦਾ ਮੈਂ ਪੇਟੀ 'ਚ ਰੱਖਿਆ ਤੇ ਉੱਥੇ ਹੈ ਨਹੀਂ।
ਅੱਛਾ। ਤੇ ਮੈਨੂੰ ਨਹੀਂ ਪਤਾ, ਮੈਨੂੰ ਕਿਹੜਾ ਦਿੱਤਾ ਹੈ।
ਲਿਆਂਦਾ ਤਾਂ ਨਹੀਂ ਉੱਧਰੋਂ ਕਦੇ?
ਨਹੀਂ ਨਹੀਂ, ਮੈਂ ਨਹੀਂ ਲਿਆਂਦਾ। ਉਹ ਜੋਤੀ ਸਮਾਨ ਰੱਖਦੀ ਹੈ ਸਾਰਾ।
ਤੇ ਜਾ ਫਿਰ ਜੋਤ ਨੂੰ ਪੁੱਛੋ।
ਮੈਂ ਕਿੱਦਾਂ ਜੋਤ ਨੂੰ ਪੁੱਛਾਂ? ਤੁਸੀਂ ਪੁੱਛ ਲਓ ਜਾ ਕੇ।
ਕਿਉਂ, ਕੀ ਗੱਲ, ਤੈਨੂੰ ਕੀ ਆ?
ਮੈਂ ਹੁਣ ਕੰਮ ਕਰਕੇ ਬੈਠੀ ਹਾਂ, ਜਾ ਕੇ ਪੁੱਛ ਲਓ ਉਹਨੂੰ ਕਿੱਥੇ ਰੱਖਿਆ, ਉਹਨੇ ਰੱਖਿਆ ਹੋਣਾ ਕਿਤੇ। ਜੋ ਬੰਦਾ ਸਮਾਨ ਉਹਨੂੰ ਹੀ ਫੜਾਉਂਦਾ, ਮੈਨੂੰ ਥੋੜ੍ਹਾ ਫੜਾਉਂਦਾ।
ਤੈਨੂੰ ਕੀ ਹੋਇਆ ਦੱਸ, ਬਿਮਾਰ ਆ?
ਮੈਂ ਉਹਨੂੰ ਨਹੀਂ ਗਾ ਬੁਲਾਉਣਾ, ਫਿਰ ਬੁਲਾਵਾਂਗੇ ਤੇ ਲੜਾਈ ਵਧੂਗੀ। ਇਹਦੇ ਨਾਲੋਂ ਚੰਗਾ ਮੈਂ ਚੁੱਪ ਹੀ ਠੀਕ ਹੈ।
ਪਰਮੀਤ,
ਨਾਲੇ ਤੁਸੀਂ ਵੀ ਕਹਿ ਤਾ ਸੀ ਕਿ ਤੂੰ ਆਪਣੀ ਨਿੱਕੀ ਨਿੱਕੀ ਗੱਲ ਮੈਨੂੰ ਨਾ ਦੱਸਿਆ ਕਰ। ਤੁਹਾਨੂੰ ਮੈਂ ਗੱਲ ਦੱਸਣ ਨਹੀਂ ਡਈ, ਜੇ ਮੈਂ ਉਹਨੂੰ ਬੁਲਾਉਣ ਨਹੀਂ ਡਈ ਤਾਂ ਮੈਨੂੰ ਨਾ ਕਹੋ ਕਿ ਉਹਨੂੰ ਜਾ ਕੇ ਕਹਿ ਗਿਆ।
ਤੇ ਮੈਂ ਜਾ ਕੇ ਪੁੱਛਾਂ ਉਹਨੂੰ ਕਿ ਜੋਤ ਪਲਾਸ ਕਿੱਥੇ ਆ?
ਤੇ ਜੋਬਨ ਨੂੰ ਕਹੋ ਆਪੇ ਪੁੱਛ ਲੈਂਦਾ, ਤੁਸੀਂ ਜ਼ਰੂਰ ਪੁੱਛਣਾ।
ਯਾਰ ਜੋਬਨ ਉੱਥੇ ਕੰਮ ਲੱਗਾ, ਹੁਣ ਉੱਥੋਂ ਉੱਠ ਕੇ ਆਵੇ ਉਹ।
ਫਿਰ ਮੈਨੂੰ ਨਹੀਂ ਪਤਾ, ਮੈਂ ਨਹੀਂ ਕਿ ਪੁੱਛਣ ਜਾਣਾ ਉਹਨੂੰ।
ਨਿੱਕਾ ਜਿਹਾ ਕੰਮ ਆ, ਤੁਸੀਂ ਨਹੀਂ ਕਰ ਸਕਦੇ?
ਉਹਨੇ ਫਿਰ ਅੱਗੇ ਉੱਡ ਕੇ ਪੈ ਜਾਣਾ।
ਨਹੀਂ ਉੱਡ ਕੇ ਪੈਂਦੀ, ਜਾਂ ਪੁੱਛ ਕੇ ਆ, ਪੁੱਛ ਪਲਾਸ ਕਿੱਥੇ ਆ।
ਹਾਂ, ਤੁਹਾਨੂੰ ਪੁੱਛ ਕੇ ਨਹੀਂ ਪੈਂਦੀ ਉਹ। ਇੰਨੀ ਵੀ ਭੋਲੀ ਨਹੀਂ ਜਿੰਨਾ ਤੁਸੀਂ ਸਮਝਣ ਦੇ।
ਪਰਮੀਤ, ਤੁਹਾਨੂੰ ਮੈਂ ਕਿੰਨੀ,
ਮੈਂ ਉਦਣ ਕਿਹਾ ਸੀ ਨਾ ਤੇ ਮੈਨੂੰ ਉਹਨੇ ਕਿਹਾ ਸੀ ਕਿ ਮੈਨੂੰ ਬੁਲਾਉਣਾ ਨਹੀਂ ਹੈ। ਮੈਂ ਹੁਣ ਕਿੱਦਾਂ ਬੁਲਾਵਾਂ ਉਹਨੂੰ ਜਾ ਕੇ?
ਯਾਰ ਮੈਂ ਕੀ ਕਰਾਂ ਤੁਹਾਡਾ ਹੱਲ ਦੱਸ ਨਾ ਮੈਨੂੰ।
ਨਹੀਂ ਪੁੱਛਣਾ ਤੇ ਅੰਦਰ ਵੇਖ ਲਓ ਫਿਰ, ਅੰਦਰ ਹੀ ਕਿਤੇ ਪਿਆ ਹੋਣਾ। ਸਟੋਰ ਸਟੋਰ ਰੂਮ 'ਚ।
ਮੈਂ ਕਿੰਨੀ ਵਾਰੀ ਕਿਹਾ ਕਿ ਪਰਮੀਤ ਤੂੰ ਵੱਡੀ ਆ, ਆਪਣਾ ਵੱਡਾਪਣ ਬਣਾ,
ਮੈਂ ਨਹੀਂ ਗੀ ਵੱਡੀ, ਮੈਂ ਤਾਂ ਹੈ ਮੈਂ ਤਾਂ ਹੈ ਸ਼ਦੈਣ, ਮੈਨੂੰ ਕਿਹੜੀ ਅਕਲ ਆ ਕਿਸੇ ਨੂੰ ਬੋਲਣ ਚੱਲਣ ਦੀ।
ਪਰ ਤੈਨੂੰ ਸਮਝ ਹੀ ਨਹੀਂ ਆਉਂਦੀ।
ਇਹਦੇ ਨਾਲੋਂ ਚੰਗਾ ਮੈਂ ਬੁਲਾਵਾਂ ਹੀ ਨਾ ਕਿਸੇ ਨੂੰ।
ਹੁਣ ਤੈਨੂੰ ਸ਼ਦੈਣ ਕਿੰਨੇ ਕਹਿਤਾ?
ਤੇ ਸ਼ਦੈਣਾਂ ਵਾਲੇ ਕੰਮ ਆ ਕਿ ਮੈਂ ਜੋ ਮਰਜ਼ੀ ਕਵਾਂ, ਤੁਹਾਨੂੰ ਯਕੀਨ ਹੀ ਨਹੀਂ ਆਉਂਦਾ ਉਹ ਗੱਲ ਤੇ। ਤੁਸੀਂ ਫੇਰ ਕਹਿੰਦੇ ਜੋਤ ਹੀ ਚੰਗੀ।
ਜਾ ਮੇਰਾ ਬਾਊ, ਜਾ ਮੇਰਾ ਬਾਊ, ਜਾ ਜਾ ਜੋਤ ਨੂੰ ਕਹਿ ਕੇ ਆਓ, ਜਾਓ।
ਮੈਂ ਨਹੀਂ ਉਹਨੂੰ ਕਹਿਣਾ, ਤੁਸੀਂ ਉੱਥੇ ਸਟੋਰ 'ਚ ਪਿਆ ਹੋਣਾ ਸਮਾਨ ਵੇਖ ਲਓ। ਮੈਂ ਉਹਨੂੰ ਨਹੀਂ ਬੁਲਾਉਣਾ।
ਚੰਗਾ ਕੰਮ ਹੈ ਤੇਰਾ।
ਮੈਂ ਭਲਾ ਉਹਨੂੰ ਕਿੱਦਾਂ ਬੁਲਾਵਾਂ? ਜਦੋਂ ਬੋਲ ਚਾਲ ਉਹਨੇ ਆਪੇ ਬੰਦ ਕੀਤਾ। ਜਿੰਨੀ ਵਾਰੀ ਬੁਲਾਉਂਦੀ ਆ, ਕਹਿੰਦੀ ਮੈਂ ਤੁਹਾਨੂੰ ਬੁਲਾਉਣਾ ਨਹੀਂ ਹੈ। ਤੇ ਹੁਣ ਜਾ ਕੇ ਫਿਰ ਮੈਂ ਬੇਇੱਜ਼ਤੀ ਕਰਾਵਾਂ ਆਪਣੀ? ਪਲਾਸ ਹੀ ਆ ਉੱਥੇ, ਆਪੇ ਵੇਖ ਲਓ, ਨਹੀਂ ਉਹਨੂੰ ਪਤਾ ਤੇ। ਮੈਂ ਲੱਗੀ ਉਹਨੂੰ ਬੁਲਾਉਣ, ਫਿਰ ਕਹੇਗੀ ਵੀ ਤੁਸੀਂ ਮੈਨੂੰ ਬੁਲਾਉਣ ਆਉਂਦੇ ਹੋ।